70 70 80 ਸਾਲ ਹੋ ਗਏ ਮੇਰੀ ਉਮਰ, ਤਾਂ ਅਸੀਂ ਪਾਣੀ 'ਚ ਹੀ ਰਹੇ।
ਅਸੀਂ ਤੇ ਜਿਉਂ ਵੀ ਜਦੋਂ ਦਾ ਸਾਡਾ ਜਨਮ ਹੋਇਆ, ਅਸੀਂ ਤੇ ਹੜ੍ਹਾਂ ਦੇ ਵਿੱਚ ਹੀ ਰਹੇ ਹਾਂ।
ਮਕਾਨ ਚੋਂਦੇ ਆ, ਕੋਠਿਆਂ ਤੇ ਤਰਪਾਲਾਂ ਪਾਈਆਂ, ਉੱਤੇ ਦੋਹਰੀ ਵਾਰੀ ਸਮਾਨ ਤੇ ਪਾਈਆਂ, ਕੋਈ ਸਾਡੀ ਸੁਣਵਾਈ ਨਹੀਂ।
ਬਹਿਣ ਨੂੰ ਥਾਂ ਵੀ ਹੈ ਨਹੀਂ, ਖਲੋਣ ਨੂੰ, ਲੈਂਟਰ ਚੋਣ ਦਾ, ਬਹੁਤ ਬੁਰੀ ਹਾਲਤ ਆ।
ਬਿਆਸ ਤੋਂ ਬਾਅਦ ਸਤਲੁਜ ਉਫਾਨ ਤੇ। ਇਸ ਵਕਤ ਸਾਡੀ ਮੌਜੂਦਗੀ ਜਲੰਧਰ ਵਿੱਚ ਹੈ ਤੇ ਪਿੰਡ ਮੰਡਾਲਾ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਬੰਨ ਟੁੱਟ ਗਿਆ ਤੇ ਪਿੰਡ ਵਾਸੀ ਆਪ ਇਕੱਠੇ ਹੋਏ ਇਹ ਬੰਨ ਮਾਰਨ ਦੇ ਲਈ, ਤੇ ਬੋਰੀਆਂ ਇੱਥੇ ਦੇਖੀਆਂ ਜਾ ਸਕਦੀਆਂ ਨੇ। ਕੁਝ ਲੋਕ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਜੋ ਇਸ ਵਾਰ ਮਾਰ ਪਈ ਹੈ ਪੰਜਾਬ ਤੇ, ਸਤਲੁਜ, ਬਿਆਸ, ਰਾਵੀ, ਤਿੰਨੇ ਦਰਿਆਵਾਂ ਦੀ ਮਾਰ ਪਈ ਹੈ, 1988 ਤੋਂ ਬਾਅਦ ਦਾ ਮੰਜ਼ਰ ਹੈ, ਕੀ ਮੰਨਦੇ ਹੋ?
ਹਾਂਜੀ ਹਾਂਜੀ, ਆਪ ਬਾਬਾ ਜੀ ਕਰ ਗੱਲ।
ਤੇ ਤੁਸੀਂ ਇਹ ਕਿਸ ਤਰ੍ਹਾਂ ਦਾ ਡਿਫਰੈਂਸ ਦੇਖਦੇ ਹੋ 1988 ਤੇ ਹੁਣ ਦੇ ਜੋ ਹਾਲਾਤ ਬਣੇ ਨੇ?
ਹਾਂਜੀ, ਉਹਦੇ ਨਾਲੋਂ ਵੀ ਇਹ ਜ਼ਿਆਦਾ ਪਾਣੀ ਹੈਗਾ ਹੈ, 88 ਨਾਲੋਂ ਵੱਧ ਪਾਣੀ ਹੈਗਾ।
ਹੈਂ?
ਇਹ ਪਾਣੀ ਹੈਗਾ ਵਾ ਸੈਂਟਰ ਸਰਕਾਰ ਦੀ ਨਲਾਇਕੀ ਦੇ ਕਾਰਨ ਇਹ ਹੋਇਆ ਵਾ। ਜੋ ਮੈਨੇਜਮੈਂਟ ਭਾਖੜਾ ਤੇ ਉੱਥੇ ਦੂਸਰਿਆਂ ਡੈਮਾਂ ਤੇ ਆ, ਉਹ ਅੱਗੇ ਪੰਜਾਬ ਗੌਰਮੈਂਟ ਦੀ ਉੱਥੇ ਹੁੰਦੀ ਸੀਗੀ, ਹੁਣ ਇਹਨਾਂ ਸੈਂਟਰ ਦੀ ਲਾਤੀ ਆ। ਉਹ ਸੈਂਟਰ ਦੇ ਕਾਰਨ ਹੀ ਇਹ ਸਾਰਾ ਹੋ ਰਿਹਾ ਵਾ। ਸੈਂਟਰ ਨੂੰ ਚਾਹੀਦਾ ਵਾ, ਇਹ ਪੰਜਾਬ ਗੌਰਮੈਂਟ ਦੀ ਇੱਥੇ ਡਿਊਟੀ ਚਾਹੀਦੀ ਆ।
ਪੀਐਮ ਮੋਦੀ ਬਿਹਾਰ ਵਿੱਚ ਜਦੋਂ ਹੜ੍ਹ ਆਏ ਸੀ, ਉਥੇ ਆਪ ਪਹੁੰਚੇ, ਪੰਜਾਬ ਵਿੱਚ ਨਹੀਂ ਆਏ।
ਨਹੀਂ, ਪੰਜਾਬ 'ਚ ਨਹੀਂ ਆਏ।
ਨਹੀਂ, ਪੰਜਾਬ 'ਚ ਨਹੀਂ।
ਹੈਨਾ? ਤਾਂ ਫਿਰ ਕਿਹੋ ਜਿਹਾ ਲੱਗਦਾ ਜਦੋਂ ਇੱਕ ਪੀਐਮ ਇੱਕ ਸੂਬੇ ਵਿੱਚ ਤਾਂ ਜਾਂਦਾ ਹੈ, ਪਰ ਇਹ ਦੂਜੇ ਵਿੱਚ ਨਹੀਂ ਜਾਂਦਾ?
ਅੱਗੇ ਲੱਗਦਾ ਜੀ, ਪੰਜਾਬ ਨੂੰ ਤਾਂ ਦੇਖ ਹੀ ਨਹੀਂ ਰਾਜੀ ਤੇ।
ਇੱਥੇ ਕਿੰਨੇ ਦਿਨਾਂ ਤੋਂ ਅਜਿਹੇ ਹਾਲਾਤ ਨੇ?
ਉਤਲੇ 15 ਦਿਨ।
15 20 ਦਿਨ ਹੋ ਗਏ।
15 ਦਿਨ ਹੋ ਗਏ। ਕੁਝ ਬੀਬੀਆਂ ਸਾਡੇ ਨਾਲ ਮੌਜੂਦ ਨੇ ਜੋ ਆਪ ਇੱਥੇ ਬੰਨ ਲਾ ਰਹੀਆਂ ਨੇ। ਹਾਂਜੀ, ਕੀ ਨਾਂ ਹੈ ਜੀ?
ਸੰਦੀਪ ਕੌਰ।
ਤੇ ਤੁਸੀਂ ਆਪ ਇੱਥੇ ਬੰਨ ਲਾ ਰਹੇ ਹੋ, ਕੀ ਗੱਲ, ਕੋਈ ਹੋਰ ਆਇਆ ਨਹੀਂ?
ਕੋਈ ਨਹੀਂ ਆਇਆ ਜੀ, ਆਪ ਹੀ ਮਿੱਟੀ ਆਉਂਦੀ ਆ ਤੇ ਬੋਰੇ ਭਰਦੇ ਆ, ਸਾਰੇ ਆਪ ਪਿੰਡ ਦੇ ਹੀ ਲੱਗੇ ਹੋਏ ਆ।
ਕਿੰਨੇ ਸਮੇਂ ਤੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪਿੰਡ ਵਿੱਚ?
15-20 ਦਿਨ ਹੋ ਗਏ।
ਤੇ ਕਿਸ ਤਰ੍ਹਾਂ ਦੀਆਂ ਦਿੱਕਤਾਂ ਤੁਹਾਨੂੰ ਆ ਰਹੀਆਂ ਨੇ?
ਇਹ ਦਿੱਕਤਾਂ ਹੀ ਆ ਰਹੀਆਂ, ਉਧਰੋਂ ਪਾਣੀ ਲਵਾ ਰਹੀਆਂ ਆ ਤੇ ਉਧਰੋਂ ਬਾਰਿਸ਼ ਲਵਾ ਰਹੀ ਆ ਤੇ ਅੰਦਰੋਂ ਬਾਹਰ ਕਮਰੇ ਇੰਨੇ ਚੋਣ ਡਏ ਆ ਬਹੁਤ ਜ਼ਿਆਦਾ।
ਇੱਕ ਬਾਰਿਸ਼ ਨੇ ਕੀਤਾ, ਮਕਾਨ ਚੋਂਦੇ ਆ ਜੀ ਸਾਡੇ। ਮਕਾਨ ਚੋਂਦੇ ਆ, ਕੋਠਿਆਂ ਤੇ ਤਰਪਾਲਾਂ ਪਾਈਆਂ, ਉੱਤੇ ਦੋਹਰੀ ਵਾਰੀ ਸਮਾਨ ਤੇ ਪਾਈਆਂ ਹੋਈਆਂ, ਕੋਈ ਸਾਡੀ ਸੁਣਵਾਈ ਨਹੀਂ ਹੈ।
ਇੱਕ ਪਾਸੇ ਜਿਹੜੇ ਦਰਿਆ ਹੈ ਉਹ ਉਫਾਨ ਤੇ, ਦੂਜੇ ਪਾਸੇ ਲਗਾਤਾਰ ਜੋ ਮੀਂਹ ਪੈ ਰਿਹਾ ਹੈ, ਪਹਾੜਾਂ ਤੋਂ ਜੋ ਪਾਣੀ ਆ ਰਿਹਾ ਹੈ, ਡੈਮਾਂ ਚੋਂ ਛੱਡਿਆ ਜਾ ਰਿਹਾ, ਉਸ ਕਾਰਨ ਇੱਥੇ ਦਿੱਕਤਾਂ ਹੋ ਰਹੀਆਂ ਨੇ। ਤੁਹਾਡੇ ਘਰ ਵਿੱਚ ਕਿਸ ਤਰ੍ਹਾਂ ਦੀਆਂ ਦਿੱਕਤਾਂ ਨੇ?
ਸਾਡੇ ਘਰ ਤੋਂ ਲੈਂਟਰ ਵੀ ਚੋਣ ਡਏ ਆ, ਬਹਿਣ ਨੂੰ ਥਾਂ ਵੀ ਹੈ ਨਹੀਂ, ਖੜੋਣ ਨੂੰ, ਲੈਂਟਰ ਚੋਣ ਡਏ, ਬਹੁਤ ਬੁਰੀ ਹਾਲਤ ਆ।
ਤੇ ਜਿਹੜੇ ਪਸ਼ੂ ਇਹ ਜਿਹੜੇ ਤੁਸੀਂ ਪਾਲੇ ਹੋਣੇ, ਉਹਨਾਂ ਦਾ ਕੀ ਨੁਕਸਾਨ ਹੈ?
ਨੁਕਸਾਨ ਪੱਠੇ ਹੀ ਨਹੀਂ ਰਹਿ ਗਿਆ ਤੇ ਨੁਕਸਾਨ ਹੀ ਆ।
ਦੁੱਧ ਤੋਂ ਵੀ ਬੈਠੇ।
ਦੁੱਧ ਵੀ ਨਹੀਂ ਆ ਰਿਹਾ?
ਦੁੱਧ ਵੀ ਨਹੀਂ ਆ ਰਿਹਾ, ਪੱਠੇ ਪੈਣਗੇ ਤੇ ਦੁੱਧ ਆਊਗਾ।
ਛੋਟੇ ਛੋਟੇ ਬੱਚੇ ਕਿਵੇਂ ਖਿਆਲ ਰੱਖਦੇ ਹੋ ਹੁਣ ਉਹਨਾਂ ਦਾ ਤੁਸੀਂ?
ਉਹ ਵੀ ਜਿੱਦਾਂ ਹੁਣ ਸਾਰੇ ਰੁੱਖੀ ਮਿੱਸੀ ਖਾਧੀ ਜਾਂਦੇ, ਬੱਚਿਆਂ ਨੂੰ ਵੀ ਖਿਲਾਈ ਜਾਂਦੇ ਆ।
ਹੈਨਾ?
ਜਿੱਦਾਂ ਦੀ ਵੱਡੀ ਚਾਹ ਪੀਂਦੇ, ਉਦਾਂ ਦੀ ਉਹ ਚਾਹ ਪੀਤੀ ਜਾਂਦੇ ਆ। ਮਾੜੀ ਮੋਟੀ ਚਾਹ ਪੀ ਲੈਂਦੇ ਆ, ਉਹਦਾ ਵਿਚਾਰੇ ਨੂੰ ਸਦਕਾ ਜਾਂਦਾ, ਰੋਟੀ ਦੀ ਬੁਰਕੀ ਖਾ ਲੈਣ, ਹੋਰ ਉਹਨਾਂ ਨੇ ਕੀ ਕਰਨਾ?
ਕੋਈ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ।
ਸਰਕਾਰ ਨਹੀਂ ਸਹੂਲਤ ਦਿੰਦੀ ਕੋਈ ਵੀ ਇੱਥੇ। ਤੇ ਸਾਨੂੰ ਤਾਂ ਹੋ ਗਿਆ 70 70 80 ਸਾਲ ਹੋ ਗਏ ਮੇਰੀ ਉਮਰ, ਤਾਂ ਅਸੀਂ ਪਾਣੀ 'ਚ ਹੀ ਰਹੇ।
ਤੇ ਇਹ 2025 ਵਿੱਚ ਜਿਵੇਂ ਹੁਣ ਇਹ ਹੜ੍ਹ ਦੇ ਹਾਲਾਤ ਬਣੇ ਨੇ, ਇਸ ਤੋਂ ਪਹਿਲਾਂ 1988 ਵਿੱਚ ਬਹੁਤ ਜ਼ਿਆਦਾ ਹੜ੍ਹ ਆਏ ਸੀ।
19 ਚ ਵੀ ਆਇਆ, 8 ਚ ਵੀ ਆਇਆ, 23 ਚ ਵੀ ਆਇਆ, ਫੇਰ ਆਪਣੇ 88 ਚ, 85 ਚ ਇੰਨੇ ਵੱਡੇ ਵੱਡੇ ਹੜ੍ਹ ਆਏ ਆ, ਪਤਾ ਨਹੀਂ ਵੀ ਜੀ ਕਿੱਦਾਂ ਬਚੇ, ਇਦਾਂ ਹੋਏ।
ਇਹ ਹੁਣ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ, ਕੀ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਸਰਕਾਰ ਕੋਈ ਸਹਾਇਤਾ ਕਰੇ ਬੰਨਾਂ ਤੇ, ਜਿੱਦਾਂ ਹੁਣ ਰਖਵਾਲੀ ਆ, ਕੋਈ ਸਾਨੂੰ ਰਾਸ਼ਨ ਪਾਣੀ ਸਾਰੇ ਦੀ ਸਹੂਲਤ ਮਿਲੇ ਕਿ ਨਹੀਂ। ਸਾਡੇ ਹੁਣ ਟਾਈਮ ਸਿਰ ਨਰੇਗਾ ਦੇ ਜਿਹੜੇ ਪੈਸੇ ਉਹ ਵੀ ਟਾਈਮ ਸਿਰ ਆਇਆ ਕਰਨ। ਹਜੇ ਪੰਜਵੇਂ ਚੌਥੇ ਮਹੀਨੇ ਦੇ ਪੈਸੇ ਹਜੇ ਤੱਕ ਰਹਿੰਦੇ ਆ।
ਇੱਥੇ ਕਿੰਨੇ ਘਰ ਡੁੱਬੇ ਆ? ਇੱਥੇ ਮੈਂ ਦੇਖ ਰਹੀ ਹਾਂ ਕਿਸ਼ਤੀ ਰਾਹੀਂ ਜਾ ਰਹੇ ਲੋਕ।
ਸਾਰਾ ਪਿੰਡ ਹੀ ਆ, ਹਾਂਜੀ, ਬਹੁਤ ਪਿੰਡ ਵਾ ਵੱਡਾ।
ਇਹ ਦਰਿਆ ਨਹੀਂ, ਇਹ ਪਿੰਡ ਸੀ ਪਹਿਲਾਂ?
ਹਾਂਜੀ, ਉਹ ਮੰਡਾਲਾ ਛੰਨਾ।
ਹਾਂਜੀ, ਬਹੁਤ ਡੁੱਬੇ ਪਿੰਡ।
ਇੱਥੇ ਛੋਟੀ ਜਿਹੀ ਕਾਲੀ ਵਹੀਂ।
ਇੱਕ ਜਣਾ ਬੋਲੋ ਜੀ, ਇੱਕ ਜਣਾ।
ਹਾਂਜੀ।
ਇਹ ਮਤਲਬ ਕੀ ਇੱਥੇ ਇਹ ਪਿੰਡ ਹੈ ਪੂਰਾ ਇਹ?
ਆ ਮੰਡਾਲਾ ਜੀ, ਇਹੋ ਹੀ ਪਿੰਡ ਉੱਥੇ ਆ ਜੀ।
ਅੱਛਾ।
ਹਾਂਜੀ।
ਤਾਂ ਜਦੋਂ ਤੋਂ ਇੱਥੇ ਪਾਣੀ ਦਾ ਵਹਾਅ ਹੋਇਆ, ਇਹ ਪਿੰਡ ਨਹੀਂ ਰਿਹਾ, ਪਾਣੀ ਪਾਣੀ ਨਜ਼ਰ ਆ ਰਿਹਾ।
ਪਾਣੀ ਪਾਣੀ ਆ ਜੀ, ਪਾਣੀ। ਇੱਥੋਂ ਦੀ ਰਸਤਾ ਵਾ ਜੀ, ਰਸਤਾ ਵੀ ਗਾਇਬ ਹੋ ਗਿਆ। ਅੱਗੇ ਪੁਲ ਬਣਾਇਆ ਸੀ ਵਹੀਂ ਦੇ ਉੱਤੇ, ਉਹ ਵੀ ਸਾਰਾ ਉੱਤੋਂ ਦੀ ਪਾਣੀ ਵਗਦਾ ਸੀ ਵਹੀਂ ਦੇ।
ਕਿੰਨੇ ਲੋਕ ਫਸੇ ਹੋਏ ਨੇ ਅੰਦਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂਜੀ, ਸਾਰਾ ਪਿੰਡ ਹੀ ਹੈ ਜੀ।
ਤੇ ਉੱਥੇ ਜੋ ਲੋਕ ਰਹਿੰਦੇ ਨੇ, ਜਿਹੜੇ ਥੋੜੇ ਬਹੁਤੇ ਘਰ ਇੱਥੋਂ ਨਜ਼ਰ ਆ ਰਹੇ ਨੇ, ਕਿ ਇਹ ਕਿਵੇਂ ਉਹਨਾਂ ਤੱਕ ਤੁਸੀਂ ਖਾਣਾ ਪਹੁੰਚਾ ਰਹੇ ਹੋ?
ਬਾਹਰ ਆਏ ਜੀ, ਬੰਨਾਂ ਤੇ ਆਏ।
ਉੱਥੇ ਹੈ ਉਹ ਮੌਜੂਦ ਇਸ ਸਮੇਂ ਤੇ?
ਉਹ ਜੀ ਉਧਰ ਦੀ ਆਉਂਦੇ ਜੀ, ਲੋਹੀਆਂ ਵਾਲ ਦੀ ਆਉਂਦੇ ਆ, ਬੰਨ ਉਧਰ ਦੀ ਲੋਹੀਆਂ ਵਾਲ ਦੀ। ਹਾਂਜੀ, ਕਿਸ਼ਤੀਆਂ ਵਿੱਚ ਦੀ ਆਉਂਦੇ ਆ, ਘਰ ਨੂੰ ਜਾਣਾ ਆਉਣਾ ਕਿਸ਼ਤੀਆਂ ਵਿੱਚ ਦੀ ਆਉਣਾ ਜਾਣਾ।
ਕਿਸ਼ਤੀਆਂ ਇੱਥੇ ਪ੍ਰਸ਼ਾਸਨ ਨੇ ਲਗਾਈ ਹੈ ਕਿ ਤੁਸੀਂ ਆਪ ਦੀ ਹੈ ਤੁਹਾਡੀ ਇਹ ਕਿਸ਼ਤੀਆਂ?
ਨਹੀਂ, ਆਪ ਦੀਆਂ।
ਆਪ ਦੀਆਂ ਕਿਸ਼ਤੀਆਂ ਹੈ, ਤਾਂ ਬਹੁਤ ਚੁਣੌਤੀ ਹੋ ਜਾਂਦੀ ਹੈ ਉਸ ਸਮੇਂ ਤੇ। ਇਹ ਤਾਂ ਵੇਖ ਸਕਦੇ ਹੋ ਇੱਥੇ ਹੋਰ ਵੀ ਇਹ ਜੋ ਲੋਕ ਹੈ ਕਾਫੀ ਪਰੇਸ਼ਾਨ ਹੋ ਰਹੇ ਨੇ ਤੇ ਪਾਣੀ ਦੇਖੋ ਚੜ ਰਿਹਾ ਇਸ ਸਮੇਂ ਤੇ, ਪਾਣੀ ਦਾ ਪੱਧਰ ਜੋ ਲਗਾਤਾਰ ਵੱਧ ਰਿਹਾ ਉਸਨੇ ਜ਼ਰੂਰ ਪਰੇਸ਼ਾਨੀ ਵਧਾਈ ਹੈ। ਇਹ ਬੀਬੀਆਂ ਵੇਖ ਸਕਦੇ ਹੋ ਤੁਸੀਂ ਜੋ ਆਪ ਇਹਨਾਂ ਨੇ ਮੋਰਚਾ ਸੰਭਾਲਿਆ ਇੱਥੇ ਜੋ ਬੰਨ ਮਾਰਿਆ ਜਾ ਰਿਹਾ। ਹੋਰ ਲੋਕਾਂ ਨਾਲ ਗੱਲ ਕਰਾਂਗੇ। ਇਹ ਭਾਜੀ ਥੋੜਾ ਜਿਹਾ ਦੱਸੋ ਇਸ ਪਿੰਡ ਬਾਰੇ, ਕਦੋਂ ਤੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਤੇ ਕਿੰਨਾ ਕੇ ਅਫੈਕਟਡ ਹੋਇਆ, ਕੀ ਕੀ ਨੁਕਸਾਨ ਹੋਇਆ ਅੰਦਰ?
ਇਹ ਸਨ 88 ਤੋਂ ਲੈ ਕੇ ਜੀ, ਅਸੀਂ ਉਦੋਂ 7-8 ਸਾਲਾਂ ਦੇ ਸੀਗੇ। ਇਹ ਜਦੋਂ ਤੋਂ ਪਾਣੀ ਦੇ 88 ਚ ਆਇਆ, ਫਿਰ ਇਹ ਜੀ 85 ਚ ਆਇਆ, 92 ਚ ਆਇਆ, ਫਿਰ 2008 ਚ ਆਇਆ, ਫਿਰ 19 ਚ ਆਇਆ, ਫਿਰ ਤੇ ਆਪਣੇ ਆ ਹੁਣ ਹੈਗਾ 23 ਚ ਆਇਆ, ਤਾਂ ਹੁਣ 25 ਚ ਆ ਗਿਆ। ਅਸੀਂ ਤੇ ਜਿਉਂ ਵੀ ਜਦੋਂ ਦਾ ਸਾਡਾ ਜਨਮ ਹੋਇਆ, ਅਸੀਂ ਤੇ ਹੜ੍ਹਾਂ ਦੇ ਵਿੱਚ ਹੀ ਰਹੇ ਆ। ਬਸ ਆ ਜਿੰਨੀ ਫਸਲ ਆ ਪਿੱਛੇ ਤੁਸੀਂ ਦੇਖਦੇ ਆ, ਆ ਜਿੰਨਾ 1000 1200 ਏਕੜ ਆ ਪਿੱਛੇ ਸਾਰਾ ਇਹ ਫਸਲ ਹੀ ਆ। ਇਸ ਤੋਂ ਅੱਗੇ ਪਿੰਡ ਮੰਡਾਲਾ ਛੰਨਾ ਵਾ, ਜਿਹੜਾ ਵਿੱਚ ਪਾਣੀ ਦੇ ਡੁੱਬਿਆ ਪਿਆ ਵਾ।
ਕਿੰਨੇ ਕਿੰਨੇ ਫੁੱਟ ਪਾਣੀ ਹੈ?
ਇਹ ਪਾਣੀ ਦਾ ਪਾਣੀ ਹੈਗਾ ਜੀ 12 ਤੋਂ 13 ਫੁੱਟ ਪਾਣੀ ਆ ਜਿਹੜਾ ਖੇਤ ਵਿੱਚ ਖੜਾ ਵਾ।
ਇਹ ਖੇਤ ਸੀ ਇੱਥੇ?
ਹਾਂਜੀ।
ਕੋਈ ਘਰ ਸੀ, ਕੋਈ ਕੋਠਾ ਸੀ?
ਇਹ ਸਾਰੇ ਜਿਹੜੇ ਆ ਨਾ, ਇਹ ਖੇਤ, ਇਹ ਫਸਲ ਲੱਗੀ ਹੋਈ ਆ। ਇਸ ਤੋਂ ਜਿਹੜਾ ਅਗਲਾ ਪਿੰਡ ਆ, ਉਹ ਪਿੰਡ ਹੈਗਾ ਵਾ, ਉਹ ਸਾਰਾ ਪਾਣੀ ਵਿੱਚ ਡੁੱਬਿਆ ਹੋਇਆ। ਉਹ ਜਿਹੜਾ ਸਾਹਮਣੇ ਦਿਖਦਾ ਵਾ ਕੈਮਰੇ 'ਚ ਦੇਖਿਓ ਜੀ ਮਾੜਾ ਪਿੱਛੇ, ਉਹ ਸਾਰਾ ਸਾਹਮਣੇ ਦਿਖਦਾ ਖੇਤ, ਉਹ ਸਾਰੇ ਜੀ ਉਹ ਪਾਣੀ ਦੇ ਮਾਰ ਵਿੱਚ ਹੀ ਆਏ ਹੋਏ ਆ। ਇਹ ਸਾਡਾ ਜਿੰਨਾ ਵੀ ਏਰੀਆ ਇਧਰ ਨੂੰ ਲੱਗਦਾ, ਜਿੰਨੇ ਵੀ ਸਾਰੇ ਆ ਪਿੰਡ, ਸਾਰੇ ਪਾਣੀ ਦੀ ਮਾਰ 'ਚ ਹੀ ਆ ਗਏ। ਸਿਰਫ ਆਹ ਇੱਕ ਹੀ ਇੱਧਰ ਨੂੰ ਜਿਹੜਾ ਸਟੇਸ਼ਨ ਤੋਂ ਜਿਹੜਾ ਬੱਸ ਸਟੈਂਡ ਨੂੰ ਬਚਿਆ ਹੋਇਆ। ਇਹ ਵੀ ਜੇ ਅੱਜ ਦੀ ਰਾਤ ਲੰਘ ਜਾਂਦੀ ਆ ਚੰਗੀ ਤੇ ਬਚ ਜਾਊਗਾ, ਤੇ ਪਾਣੀ ਦੇ ਪਿੱਛੋਂ ਛੱਡਿਆ ਹੋਇਆ।
ਤੇ ਰਾਤ ਸਮੇਂ ਕਿਸ ਤਰੀਕੇ ਗੁਜ਼ਾਰਾ ਕਰਦੇ ਹੋ?
ਰਾਤ ਇਦਾਂ ਜੀ ਬੰਨਾਂ ਤੇ ਬਹਿ ਕੇ, ਅੱਜ ਤਾਂ ਹੁਣ ਲੱਗੇ ਹੋਏ ਆ ਪਿੰਡ ਵੇ ਸੀ ਆ ਬੋਰੇ ਭਰ ਭਰ ਕੇ ਤੇ ਰੱਖੀ ਜਾਂਦੇ, ਨਾਲ ਨਾਲ ਲਾਈ ਜਾਂਦੇ ਆ। ਜਿੱਥੋਂ ਜਿੱਥੋਂ ਟੁੱਟਦਾ ਵਾ, ਉੱਥੇ ਉੱਥੇ ਨਾਲ ਸਾਰੀ ਸੰਗਤ ਲੱਗਦੀ ਆ ਪਿੰਡ ਦੀ, ਸਾਰੇ ਰਲ ਮਿਲ ਕੇ ਸਾਰੇ ਕੰਮ ਕੀਤੀ ਜਾਂਦੇ ਆ। ਇਹ ਸਾਰੀ ਰਾਤ ਹੀ ਇਦਾਂ ਹੀ ਲੰਘਣੀ ਆ ਜੀ। ਹਾਂਜੀ।
ਡਰ ਵੀ ਹੈ ਕਾਫੀ ਬਿਮਾਰੀਆਂ ਫੈਲਣ ਦਾ।
ਡਰ ਸੱਪ ਬਹੁਤ ਆ, ਬਿਮਾਰੀਆਂ ਜੀ, ਸੱਪ ਬਹੁਤ ਆ ਜਿਹੜੇ ਪਹਾੜਾਂ ਚੋਂ ਆਏ ਹੋਏ ਆ, ਬਹੁਤ ਜ਼ਹਿਰੀਲੇ ਜ਼ਹਿਰੀਲੇ ਸੱਪ ਆ। ਬਹੁਤ ਜ਼ਿਆਦਾ ਮਾੜੇ ਹਾਲਾਤ ਆ ਪਿੰਡਾਂ ਦੇ।
ਜਾਨੀ ਨੁਕਸਾਨ ਹੋਇਆ ਕੋਈ ਹੁਣ ਤੱਕ?
ਹੁਣ ਤੱਕ ਤੇ ਬਸ ਜੀ ਇੰਨਾ ਹੀ ਆ, ਮਹਾਰਾਜ ਮਿਹਰ ਕਰੇ। ਡੰਗਰ ਆ ਜਿੰਨਾ ਵੀ ਹੋਇਆ ਵਾ, ਜਿੱਦਾਂ ਡੇਰਾ ਡੂਰਾ ਡੰਗਰ ਬੱਝੇ ਹੋਏ ਸੀਗੇ, ਉਹ ਨਹੀਂ ਛੱਡ ਹੋਏ ਉਹਨਾਂ ਤੋਂ। ਉਹ ਜਿੱਦਾਂ ਬੱਝੇ ਤੇ ਬੱਝੇ ਭਜਾਏ ਰਹਿ ਗਏ, ਕਈ ਜਿਹੜੇ ਖੁੱਲ ਗਏ ਖੁੱਲ ਗਏ, ਕਈ ਰੁੜ ਗਏ, ਇਦਾਂ ਹੋਈ।
ਬਹੁਤ ਹੀ ਮਾੜੇ ਹਾਲਾਤ ਇਸ ਸਮੇਂ ਤੇ ਬਣੇ ਹੋਏ ਨੇ। ਸਤਲੁਜ ਜਿਵੇਂ ਉਫਾਨ ਤੇ ਉਸ ਦਾ ਅਸਰ ਜਿਹੜੇ ਸਤਲੁਜ ਦੇ ਨਾਲ ਲੱਗਦੇ ਨੇ ਪਿੰਡ, ਉੱਥੇ ਨਜ਼ਰ ਆ ਰਿਹਾ ਹੈ। ਤੇ ਇਹ ਜੋ ਤਸਵੀਰ ਤੁਸੀਂ ਵੇਖ ਰਹੇ ਹੋ, ਇਹ ਸਤਲੁਜ ਦਰਿਆ ਨਹੀਂ, ਇਹ ਹੈ ਪਿੰਡ ਜਿੱਥੇ ਪੂਰਾ ਪਾਣੀ ਪਾਣੀ ਹੋ ਚੁੱਕਿਆ, ਫਸਲਾਂ ਬਰਬਾਦ ਹੋ ਚੁੱਕੀਆਂ ਨੇ ਤੇ ਉੱਥੇ ਹੀ ਘਰ ਜਿਹੜੇ ਆ ਉਹ ਤਬਾਹ ਹੋ ਚੁੱਕੇ ਨੇ। ਡੰਗਰ ਵੱਛੇ ਇੱਥੇ ਜਿਹੜੇ ਹੈ ਬੰਨੇ ਰਹਿ ਗਏ, ਉਹਨਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤੇ ਉੱਥੇ ਹੀ ਨਾਲ ਨਾਲ ਲੋਕਾਂ ਤੱਕ ਰਾਹਤ ਪਹੁੰਚਣ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਹੋਰ ਤਸਵੀਰ ਇੱਥੇ, ਇਹ ਜੋ ਜਿਹੜੇ ਬਿਜਲੀ ਦੇ ਖੰਭੇ ਹੈ, ਇੱਥੇ ਇੱਕ ਹੋਰ ਖਤਰਾ ਵੀ ਮੰਡਰਾ ਰਿਹਾ ਹੈ ਕਿ ਕਿੰਨੀ ਥੱਲੇ ਬਿਜਲੀ ਦੇ ਖੰਭੇ ਇਸ ਸਮੇਂ ਹੋ ਚੁੱਕੇ ਨੇ, ਡਿੱਗ ਵੀ ਸਕਦੇ ਹੈ ਤੇ ਕਰੰਟ ਵੀ ਇਸ ਪਾਣੀ ਦੇ ਵਿੱਚ ਆ ਸਕਦਾ, ਜੋ ਆਪਣੇ ਆਪ ਵਿੱਚ ਇੱਕ ਚੁਣੌਤੀ ਉਸ ਸਮੇਂ ਤੇ ਹੋ ਸਕਦਾ ਹੈ ਜਦੋਂ ਬਿਜਲੀ ਛੱਡੀ ਜਾਂਦੀ ਹੈ ਸ਼ਾਮ ਦੇ ਸਮੇਂ, ਕਿਸ਼ਤੀ ਰਾਹੀਂ ਦੂਜੇ ਪਿੰਡ ਤੱਕ ਜਾਣ ਦੀ ਉਸ ਸਮੇਂ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਫਿਰ ਕੋਈ ਥੱਲੇ ਉਸ ਸਮੇਂ ਕੋਈ ਵੀ ਟਰਾਂਸਫਾਰਮਰ ਜਾਂ ਫਿਰ ਇਹ ਖੰਭਾ ਡਿੱਗ ਜਾਂਦਾ ਹੈ ਤਾਂ ਫਿਰ ਉਸ ਸਮੇਂ ਕਾਫੀ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਸਕਦਾ ਹੈ, ਜੋ ਉਸ ਸਮੇਂ ਪਾਣੀ ਰਾਹੀਂ, ਕਿਸ਼ਤੀ ਰਾਹੀਂ ਅੱਗੇ ਆਪਣੇ ਘਰਾਂ ਤੱਕ ਜਾਂ ਫਿਰ ਕਿਸੇ ਤੱਕ ਰਾਸ਼ਨ ਪਹੁੰਚਾ ਰਹੇ ਹੋਣਗੇ। ਤਾਂ ਇੱਥੇ ਬਹੁਤ ਲੋੜ ਹੈ ਕਿ ਪਹੁੰਚ ਕੀਤੀ ਜਾਵੇ ਤੇ ਉੱਥੇ ਲੋਕਾਂ ਦੇ ਮਸਲੇ ਹੱਲ ਕੀਤੇ ਜਾਣ।